ਜੀ ਹੁਣ ਥੋੜਾ ਰਿਸਪੌਂਸ ਹੋਰ ਮਤਲਬ ਸੰਗਤ ਦਾ ਚਾਹੀਦਾ, ਲੋੜ ਆ ਸਾਨੂੰ ਇਸ ਟਾਈਮ ਸੰਗਤ ਦੇ ਸਹਿਯੋਗ ਦੀ।
ਤੇ ਭਾਈ, ਕਿੰਨਾ ਕੁ ਮੁਸ਼ਕਿਲ ਹੁੰਦਾ ਵਾ ਪਰਿਵਾਰ ਨੂੰ ਪਾਲਣਾ ਕੰਮ ਦੇ ਵਿੱਚ?
ਸਾਡੇ
ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ ਰਿਸਪੌਂਸ, ਕਿੰਨਾ ਕੁ ਮੁਸ਼ਕਿਲ ਹੁੰਦਾ ਤੁਹਾਡੇ ਲਈ?
ਬਹੁਤ ਔਖਾ ਹੁੰਦਾ। ਜਿਸ ਤਰ੍ਹਾਂ ਸਵੇਰੇ ਰਾਤ ਨੂੰ ਅਸੀਂ ਜਾਂਦੇ ਹਾਂ, ਸਾਡੇ ਬੱਚੇ ਸੁੱਤੇ ਹੁੰਦੇ ਆ, ਸੁਬਾਹ ਆਈਦਾ ਸਕੂਲ ਗਏ ਹੁੰਦੇ ਆ।
ਜੀ ਜੀ
ਤੇ ਅਸੀਂ ਹਿਸਾਬ ਲਾ ਲਓ ਵੀ ਰਾਤ ਕਿਸੇ ਵੇਲੇ ਸਾਨੂੰ 2-3 ਵੱਜ ਜਾਂਦੇ ਆ। ਸ਼ਨੀਵਾਰ ਰਾਤ ਸਾਨੂੰ 2-3 ਵਜੇ, ਐਤਵਾਰ ਵੀ ਇੰਨਾ ਹੀ ਟਾਈਮ ਹੋ ਜਾਂਦਾ। ਉੱਦਾਂ ਡੇਲੀ ਰਾਤ 12-1 ਵੱਜ ਜਾਂਦੇ ਆ। ਹਾਂਜੀ।
ਤੇ ਭਾਈ, ਇੱਕ ਵੇਲ ਦੇਖ ਰਿਹਾ ਵਾ ਕਿ ਤੁਹਾਡੇ ਵਾਈਫ ਵੀ ਤੁਹਾਡੇ ਨਾਲ ਨੇ, ਤੇ ਕਿੱਦਾਂ ਦਾ ਲੱਗਦਾ ਹੈ ਕਿ ਨਾਲ ਤੁਹਾਡੇ ਧਰਮ ਪਤਨੀ ਤੁਹਾਡੇ ਨਾਲ ਕੰਮ ਕਰ ਰਹੇ ਹੋ? ਕਿਸ ਤਰ੍ਹਾਂ ਦਾ ਵਧੀਆ ਲੱਗਦਾ ਕਿ ਪਰ ਰਲ ਮਿਲ ਕੇ ਕੰਮ ਕਰ ਰਹੇ ਹੋ?
ਬਿਲਕੁਲ, ਸਾਡੀ ਅੰਡਰਸਟੈਂਡਿੰਗ ਆ ਕਿ ਅਸੀਂ ਦੋਨੋਂ ਜਾਣੇ ਬਸ ਇੱਕ ਦੂਜੇ ਦੇ ਨਾਲ ਰਲ ਕੇ ਕੰਮ ਕਰਦੇ ਆ। ਇਹਨਾਂ ਨੂੰ ਹੈਲਪ ਦੀ ਲੋੜ ਹੁੰਦੀ ਆ, ਇਹ ਕਰਦੇ ਆ, ਮੈਨੂੰ ਲੋੜ ਹੁੰਦੀ ਆ, ਮੈਂ ਇੱਦਾਂ ਦੋਨੋਂ ਜਾਣੇ ਬਸ ਰਲ ਕੇ ਕਰੀ ਜਾਂਦੇ ਆ।